ਇਸ ਵੇਲੇ ਸਭ ਤੋਂ ਵੱਡੀ ਖਬਰ ਆ ਰਹੀ ਹੈ ਨੰਗਲ ਤੋਂ, ਜਿੱਥੇ ਕਿ ਭਾਖੜਾ ਡੈਮ ਦੇ ਗੇਟ ਜਿਹੜੇ ਨੇ ਖੋਲ੍ਹ ਦਿੱਤੇ ਗਏ ਨੇ। ਫਲੱਡ ਗੇਟ, ਚਾਰ ਫਲੱਡ ਗੇਟ ਖੋਲ੍ਹ ਦਿੱਤੇ ਗਏ ਨੇ, ਜਿਸ ਦੀ ਮਾਰ ਜਿਹੜੀ ਹੈ ਚਾਰ ਜ਼ਿਲ੍ਹਿਆਂ ਨੂੰ ਪਏਗੀ, ਜਿਸ ਵਿੱਚ ਲੁਧਿਆਣਾ, ਰੋਪੜ, ਬਠਿੰਡਾ ਔਰ ਦੁਆਬਾ ਜਿਹੜਾ ਖੇਤਰ ਹੈ, ਸਭ ਤੋਂ ਜ਼ਿਆਦਾ ਉੱਥੇ ਜਿਹੜੀ ਮਾਰ ਪਏਗੀ। ਹਰ ਸਾਲ ਜਿਹੜੀ ਮਾਰ ਹੈ ਦੁਆਬੇ ਦੇ ਵਿੱਚ ਜਿਹੜੀ ਹੈ, ਜਦੋਂ ਵੀ ਫਲੱਡ ਗੇਟ ਖੋਲ੍ਹਦੇ ਨੇ ਤੇ ਦੁਆਬਾ ਜਿਹੜਾ ਵਾ ਇਹਨਾਂ ਮਾਰਾਂ ਦੀ ਹੇਠ ਆਉਂਦਾ ਵਾ। ਔਰ ਇਸ ਨੂੰ ਲੈ ਕੇ ਦੇਖਣਾ ਇਹ ਹੋਏਗਾ ਕਿ ਪ੍ਰਸ਼ਾਸਨ ਵੱਲੋਂ ਕੀ ਪੁਖਤਾ ਪ੍ਰਬੰਧ ਕੀਤੇ ਗਏ ਨੇ, ਸਰਕਾਰ ਵੱਲੋਂ ਕਿੱਦਾਂ ਦੇ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਇਹ ਜਿਹੜਾ ਭਾਖੜਾ ਨੰਗਲ ਡੈਮ ਦੇ ਜਿਹੜੇ ਮੈਨੇਜਮੈਂਟ ਹੈਗੀ ਆ, ਉਹਨਾਂ ਵੱਲੋਂ ਬਾਰ-ਬਾਰ ਕਿਹਾ ਗਿਆ ਸੀ ਕਿ ਜਿਹੜੇ ਹੁਣ ਫਲੱਡ ਗੇਟ ਜਿਹੜੇ ਨੇ ਕਿਸੇ ਵੇਲੇ ਵੀ ਖੋਲ੍ਹੇ ਜਾ ਸਕਦੇ ਨੇ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਜਿਹੜੀ ਹੈ ਬਾਰਿਸ਼ ਹੋ ਰਹੀ ਹੈ, ਜਿਸ ਦਾ ਪਾਣੀ ਜਿਹੜਾ ਲਗਾਤਾਰ ਵਹਾਅ ਵੱਧਦਾ ਜਾ ਰਿਹਾ ਸੀ। ਉਸ ਨੂੰ ਦੇਖਦੇ ਹੋਏ ਭਾਖੜਾ ਮੈਨੇਜਮੈਂਟ ਬੋਰਡ ਨੇ ਪਹਿਲਾਂ ਹੀ ਜਿਹੜਾ ਆਪਣਾ ਅਲਰਟ ਜਿਹੜਾ ਜਾਰੀ ਕਰ ਦਿੱਤਾ ਗਿਆ ਸੀ ਔਰ ਉਸ ਵੇਲੇ ਕਿਹਾ ਗਿਆ ਸੀ ਕਿ ਕਿਸੇ ਵੇਲੇ ਵੀ ਜਿਹੜੇ ਨੇ ਸਾਨੂੰ ਫਲੱਡ ਗੇਟ ਖੋਲ੍ਹਣੇ ਪੈ ਸਕਦੇ ਨੇ, ਜਿਹੜੇ ਕਿ ਅੱਜ ਜਿਹੜੇ ਨੇ ਚਾਰ ਫਲੱਡ ਗੇਟ ਜਿਹੜੇ ਨੇ ਖੋਲ੍ਹ ਦਿੱਤੇ ਗਏ ਨੇ, ਜਿਸ ਨੂੰ ਲੈ ਕੇ ਹੁਣ ਜਿਹੜੀ ਹੈ ਹਫੜਾ ਦਫੜੀ ਦਾ ਮਾਹੌਲ ਜਿਹੜਾ ਵਾ ਬਣਨਾ ਸ਼ੁਰੂ ਹੋ ਗਿਆ ਵਾ। ਦੇਖਣਾ ਇਹ ਹੋਏਗਾ ਕਿ ਪੰਜਾਬ ਸਰਕਾਰ ਜਿਹੜੇ ਕਿ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਸੀ ਕਿ ਅਸੀਂ ਜਿਹੜੀ ਹੈ ਪੂਰੀ ਤਿਆਰੀ ਵਿੱਚ ਆ, ਡਾਕਟਰਾਂ ਦੀ ਟੀਮਾਂ ਤਿਆਰ ਕਰ ਲਿੱਤੀਆਂ ਗਈਆਂ ਵਾ, ਫਲੱਡ ਕੰਟਰੋਲ ਜਿਹੜੇ ਨੇ ਸਥਾਪਿਤ ਕਰ ਦਿੱਤੇ ਗਏ ਨੇ। ਇਹ ਹੁਣ ਦੇਖਣਾ ਹੋਏਗਾ ਕਿ ਇਸ ਨੂੰ ਜਿਹੜਾ ਵਾ ਪੰਜਾਬ ਸਰਕਾਰ ਕਿੱਦਾਂ ਨਜਿੱਠਦੀ ਹੈ, ਕਿਉਂਕਿ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਇਹ ਵੀ ਸਾਹਮਣੇ ਆਈ ਹੈ ਕਿ ਚਾਰ ਜਿਹੜੇ ਗੇਟ ਖੋਲ੍ਹ ਦਿੱਤੇ ਗਏ ਨੇ। ਚਾਰ ਗੇਟ ਖੋਲ੍ਹਣ ਤੋਂ ਬਾਅਦ ਹੁਣ ਜਿਹੜਾ ਵਾ ਕਿਸੇ ਵੇਲੇ ਵੀ ਕਿਸੇ ਵੀ ਦੁਆਬਾ ਖੇਤਰ ਦੇ ਵਿੱਚ ਜਿਹੜੀ ਹੈ ਇਹ ਬਾੜ੍ਹ ਆ ਸਕਦੀ ਹੈਗੀ ਹੈ ਔਰ ਕਿਸਾਨਾਂ ਨੂੰ ਜਿਹੜਾ ਵਾ ਆਪਣਾ ਪਹਿਲਾਂ ਹੀ ਜਿਹੜਾ ਵਾ ਇੰਤਜ਼ਾਮ ਕਰ ਲੈਣਾ ਚਾਹੀਦਾ ਵਾ, ਕਿਉਂਕਿ ਇਸ ਦੀ ਜਿਹੜੀ ਮਾਰ ਹੈ ਕਾਫੀ ਪਿੰਡਾਂ ਨੂੰ ਪਏਗੀ। ਔਰ ਪਿੰਡ ਜਿਹੜੇ ਨੇ, ਦੁਆਬੇ ਦੇ ਅਗਰ ਪਿੰਡ ਦੀ ਗੱਲ ਕਰੀਏ ਤੇ ਦੁਆਬੇ ਦੇ ਜਿੰਨੇ ਵੀ ਪਿੰਡ ਨੇ ਉਹ ਜਿਹੜੇ ਨੇ ਸਤਲੁਜ ਦੇ ਨਾਲ ਨਾਲ ਜਿਹੜੇ ਨੇ ਵਸੇ ਹੋਏ ਨੇ, ਤੇ ਉਸ ਨੂੰ ਲੈ ਕੇ ਜਿਹੜੀ ਆ ਹੁਣ ਕਾਫੀ ਜਿਹੜੀ ਹੈ, ਜਿੱਦਾਂ ਵੀ ਗੇਟ ਖੋਲ੍ਹਦੇ ਨੇ ਤੇ ਉਹਦਾ ਜਿਹੜਾ ਪਾਣੀ ਦਾ ਵਹਾਅ ਲਗਾਤਾਰ ਵੱਧਦਾ ਹੋਇਆ ਇਹਨਾਂ ਪਿੰਡਾਂ ਨੂੰ ਜਿਹੜਾ ਵਾ ਮਾਰ ਕਰੇਗਾ। ਤੇ ਉਸ ਨੂੰ ਲੈ ਕੇ ਜਿਹੜੇ ਨੇ ਪ੍ਰਸ਼ਾਸਨ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ, ਸਰਕਾਰ ਵੱਲੋਂ ਕੀ ਪ੍ਰਬੰਧ ਕੀਤੇ ਗਏ ਨੇ, ਇਹ ਹੁਣ ਦੇਖਣ ਵਾਲੀ ਗੱਲ ਹੋਏਗੀ। ਅਸੀਂ ਤੁਹਾਨੂੰ ਪਲ ਪਲ ਦੀ ਖਬਰ ਦੇ ਨਾਲ ਅਪਡੇਟ ਕਰਦੇ ਰਵਾਂਗੇ, ਕਿਉਂਕਿ ਇਹ ਸਭ ਤੋਂ ਵੱਡੀ ਖਬਰ ਹੈ ਕਿ ਚਾਰ ਜਿਹੜੇ ਫਲੱਡ ਗੇਟ ਖੋਲ੍ਹੇ ਗਏ ਨੇ ਤੇ ਇਸ ਨੂੰ ਲੈ ਕੇ ਜਿਹੜੀ ਹੈ Star News Punjabi TV ਤੁਹਾਨੂੰ ਪਲ ਪਲ ਜਿਹੜੀ ਹੈ ਖਬਰ ਦਿੰਦਾ ਰਹੇਗਾ।